ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਵੇਂ ਸਾਰੇ ਠੀਕ ਠਾਕ? ਅਸੀਂ ਵੀ ਸਾਰੇ ਵਧੀਆ, ਰਾਜੀ ਖੁਸ਼ੀ ਹੋਵੋਗੇ ਤੁਸੀਂ, ਉਮੀਦ ਕਰਦੀ ਹਾਂ। ਚੈਨਲ ਤੇ ਸਵਾਗਤ ਕਰਦੀ ਹਾਂ ਮੈਂ Paramjit Kaur Khalsa. ਅੱਜ ਆਪਾਂ ਬਣਾਉਣ ਲੱਗੇ ਮਿਰਚਾਂ ਦਾ ਅਚਾਰ ਭਰ ਕੇ, ਹਰੀਆਂ ਮਿਰਚਾਂ ਭਰ ਕੇ ਅਚਾਰ ਬਣਾਉਣ ਲੱਗੇ ਹਾਂ। ਤੇ ਤੁਹਾਨੂੰ ਮਿਰਚਾਂ ਦਿਖਾਉਣੇ, ਆਪਾਂ ਧੋ ਕੇ ਸੁਕਾ ਲਈਆਂ ਸੀਗੀਆਂ, ਸੁਕਾ ਕੇ ਤੇ ਹੁਣ ਮੋਟੀ ਮਿਰਚ ਦਾ ਅਚਾਰ ਪਾਇਆ ਪਾਉਣਾ। ਕਿਸੇ ਨੂੰ ਚਾਹੀਦਾ ਸੀਗਾ, ਭਰ ਕੇ ਕਿਹਾ ਕਿਸੇ ਨੇ, ਆਰਡਰ ਕੀਤਾ ਵੀ ਭਰ ਕੇ ਬਣਾ ਕੇ ਦਿਓ ਦੋ ਕਿਲੋ ਮਿਰਚਾਂ, ਤੇ ਆਪਾਂ ਬਣਾਉਣ ਲੱਗੇ ਹਾਂ। ਆਪਾਂ ਆ ਗਏ ਮੁੱਦ ਕਿਉਂ, ਬੜੀ ਗਰਮੀ ਨੇ ਮੱਤ ਮਾਰੀ। ਤੇ ਆਪਾਂ ਪਾਉਣਾ ਸੀ ਮਿਰਚਾਂ ਦਾ ਅਚਾਰ, ਅੰਦਰ ਰੇਂਜ ਨਹੀਂ ਆਉਂਦੀ ਤੇ ਆਪਾਂ ਨੂੰ ਇੱਥੇ ਬਾਹਰ ਹੀ ਕੂਲਰ ਲਾਉਣਾ ਪੈਣਾ। ਤੇ ਆਪਾਂ ਪੱਟੇ ਘਾਹ ਹੋਇਆ ਪਿਆ ਬਾਹਲਾ ਮੀਂਹ ਦੇ ਨਾਲ, ਇੱਟਾਂ ਤੁਹਾਨੂੰ ਪਤਾ ਹੀ ਆ। ਆ ਦੋ ਚਾਰ ਕੁ ਬੂਟੇ ਪਾਲਕ ਦੇ ਆ, ਇਹ ਪਾਲਕ ਰੱਖ ਲਿਆ, ਮੈਂ ਕਿਹਾ ਚੱਲ ਹੋ ਜਾਊਗਾ ਇਹ ਸਾਈਡ ਜਿਹੀ ਤੇ ਖੜਾ। ਉਧਰ ਲਾਇਆ ਸੀ, ਹੋਇਆ ਨਹੀਂ ਗਾ। ਸਰ੍ਹੋਂ ਦੇ ਬੂਟੇ ਜਿਹੇ ਲਾਉਣੇ ਚਾਰ ਕੁ, ਤੁਹਾਨੂੰ ਪਤਾ ਘਾਹ ਉਧਰ ਪੱਟਿਆ ਇੱਕ ਆ। ਇੱਧਰ ਆਪਾਂ ਦਿੱਤੀਆਂ ਪਾਥੀਆਂ ਢੱਕ, ਪਾਥੀਆਂ ਸੀ ਆਪਾਂ ਕੱਢੀਆਂ ਬਾਹਰ ਤੇ ਆਪਾਂ ਦਿੱਤੀਆਂ ਢਾਕ। ਚਾਰ ਪੰਜ ਸਾਲ ਹੋ ਗਏ ਉਹਦੇ ਪੱਥੀਆਂ ਸੀਗੀਆਂ, ਆਪਾਂ ਪਾਥੀਆਂ ਤੁਹਾਨੂੰ ਦਿਖਾਵਾਂ ਨੰਗੀਆਂ ਕਰਕੇ। ਇਹਦੇ ਮਾਰਨ ਦਿੱਤੀਆਂ ਢਾਕ, ਦੇਖੋ ਪਾਣੀ, ਪਾਥੀਆਂ ਮੀਂਹ ਮਾਰੇ ਨੇ ਆਪਾਂ ਢੱਕਤੀਆਂ। ਉਧਰ ਲਾਤਾ ਬਾਲਣ ਜਿਹੜਾ ਉਧਰ ਚੱਕਿਆ ਸੀਗਾ। ਆਹੋ ਡਿਸ਼ ਜਿਹੜੀ ਅੱਗੇ ਕਾਰਡ ਵਾਲੀ ਡਿਸ਼ ਲੱਗਦੀ ਹੁੰਦੀ ਸੀ, ਉਹ ਡਿਸ਼ ਆ ਇਹ। ਦੂਸਰੀ ਦੋ ਸੀ ਡਿਸ਼ਾਂ ਆਪਣੇ ਕੋਲੇ ਤੇ ਉਹ ਇੱਕ ਵੇਚ ਦੇਤੀ ਸੀ ਕਿਸੇ ਨੂੰ, ਵੇਚੀ ਨਹੀਂ ਸੌਰੀ, ਆਪਾਂ ਉਹੀ ਦੇਤੀ ਸੀ ਕਿਸੇ ਨੂੰ। ਇਹ ਪੈਡ ਵਾਲੇ ਟੰਬੇ ਆ। ਆਹ ਬੱਤੇ ਜਿਹੜੇ ਛੱਤ ਤੋਂ, ਬਰਾਂਡੇ ਦੀ ਛੱਤ ਡਿੱਗੀ ਆ, ਉਹਦੇ ਬੱਤੇ ਸੀਗੇ। ਇੱਧਰ ਇੱਟਾਂ ਕੱਢੀਆਂ ਬਾਹਰ ਆਪਾਂ, ਦੇਖ ਸਕਦੇ ਹੋ ਤੁਸੀਂ। ਇੱਧਰ ਮੰਗਾ ਲਈ ਰੇਤਾ ਆਪਾਂ ਉਧਰ, ਇੱਕ ਉਹ ਟੀਨਾਂ ਪਾਤੀਆਂ ਉਧਰ, ਫਿਲਟਰ ਫੁਲਟਰ ਲਾ ਲਿਆ ਸਾਰਾ ਕੁਛ। ਇੱਕ ਟੀਨ ਬਚ ਗਈ ਆ। ਆਹ ਇੱਟਾਂ ਜਿਹੜੀਆਂ ਢੁਆਇਆ ਸੀ ਉਹਦੇ ਆ, ਰੇਤਾ ਇੱਕ ਤੁਹਾਨੂੰ ਦਿਖਾਵਾਂ। ਅਮਰੂਦ ਲੱਗਦੇ ਆਉਂਦੇ, ਡੋਡੀਆਂ ਜਿਹੀਆਂ ਲੱਗਦੀਆਂ ਆਉਂਦੀਆਂ ਵੇ। ਦੇਖੋ ਬਾਹਲੇ ਮਿੱਠੇ ਅਮਰੂਦ ਸੀਗੇ ਇਹਦੇ। ਐਤਕੀ ਛਾਂਗ ਤਾਂ ਜ਼ਿਆਦੇ, ਮੈਂ ਕਿਹਾ ਬਾਹਲਾ ਕੂੜਾ ਜਿਹਾ ਪਾਉਂਦਾ ਇਹ, ਛਾਂਗਣੇ ਕਰਕੇ ਗਰਮੀ ਸੀਗੀ ਬਾਹਲੀ, ਫੁੱਟਿਆ ਨਹੀਂ। ਤਿੰਨ ਚਾਰ ਕੁ ਅਮਰੂਦ ਲੱਗੇ ਸੀਗੇ, ਇੱਕ ਅਮਰੂਦ ਕੱਲ੍ਹ ਡਿੱਗਿਆ ਪਿਆ ਸੀਗਾ। ਆਹ ਦੇਖੋ ਇੱਕ ਅਮਰੂਦ ਆਹ ਲੱਗਾ, ਕਿੱਡਾ ਸੋਹਣਾ ਅਮਰੂਦ ਹੈ ਹਨਾ। ਇੱਕ ਅਮਰੂਦ ਆਹ ਲੱਗਾ, ਇੱਕ ਅਮਰੂਦ ਆਹ ਲੱਗਾ, ਦੇਖੋ ਜੀ। ਇੱਕ ਅਮਰੂਦ ਉੱਥੇ ਥੱਲੇ ਡਿੱਗਿਆ ਪਿਆ, ਇੱਕ ਉਹ ਪਤਾ ਹੀ ਨਹੀਂ ਲੱਗਾ ਵਿੱਚ ਵਿੱਚ ਕਿਤੇ ਲੁਕਿਆ ਵਾ ਸੀ। ਤਿੰਨ ਆਹ ਹੋ ਗਏ ਆ ਤੇ ਹੋਰ ਤਾਂ ਪਤਾ ਨਹੀਂ ਮੈਨੂੰ ਲੱਗਾ ਕਿਤੇ ਹੈਗਾ ਕਿ ਨਹੀਂ। ਤੇ ਦੇਖਦੀ ਹਾਂ, ਬੜਾ ਸਵਾਦ ਸੀ, ਮੈਂ ਕੱਟ ਕੇ ਖਾਧਾ ਉਹ। ਨਹੀਂ ਹੈ ਨਹੀਂ ਗਾ, ਬਸ ਚਾਰ ਅਮਰੂਦ ਲੱਗੇ ਸੀ ਐਤਕੀਂ, ਹੁਣ ਫਿਰ ਲੱਗਿਆ, ਇਸ ਸਿਆਲਾਂ 'ਚ ਲੱਗਣਗੇ। ਇਸ ਬੂਟੇ ਤੇ ਪਾਇਆ ਸੀਗਾ ਆਲ੍ਹਣਾ ਬੁਲਬੁਲ ਨੇ, ਬੱਚੇ ਕੱਢ ਕੇ ਆਪਦੇ ਤਿਆਰ ਕਰਕੇ ਲੈ ਗਈ ਆ। ਲਓ ਜੀ, ਹੁਣ ਆਪਾਂ ਬਣਾ ਲਈ ਆ ਕੋਲਡ ਤੇ ਕੋਲਡ ਕੌਫੀ। ਦੇਖ ਸਕਦੇ ਹੋ, ਕੋਲਡ ਕੌਫੀ ਬਣਾ ਲਈ ਆ ਤੇ ਆਪਾਂ ਹੁਣ ਲੈਨੇ ਪੀ। ਫਿਰ ਆਪਾਂ ਪਾਉਣਾ ਭਰ ਕੇ ਮਿਰਚਾਂ ਦਾ ਅਚਾਰ। ਹਾਂਜੀ, ਆਪਾਂ ਮਸਾਲਾ ਲਿਆ ਰਲਾ, ਵਿੱਚ ਤੇਲ ਝੱਸ ਲਿਆ ਦੇ, ਹਲਦੀ, ਲਾਲ ਮਿਰਚ, ਨਮਕ, ਜਵੈਣ ਤੇ ਸੌਂਫ ਆ। ਇਹਦਾ ਆਪਾਂ ਮਸਾਲਾ ਬਣਾ ਲਿਆ ਸੀ ਇਹ, ਤੇ ਆਪਾਂ ਹੁਣ ਇਹਨੂੰ ਭਰਾਂਗੇ ਮਿਰਚਾਂ ਨੂੰ। ਹਾਂਜੀ, ਆਪਣੇ ਤੋਂ ਮਿਰਚਾਂ ਮੰਗੀਆਂ ਸੀ ਕਿਸੇ ਨੇ ਕਿ ਭਰ ਕੇ ਪਾ ਕੇ ਦਿਓ ਅਚਾਰ। ਆਪਾਂ ਭਰ ਕੇ ਪਾਤਾ ਅਚਾਰ। ਜੇ ਤੁਸੀਂ ਵੀ ਕਿਸੇ ਨੇ ਆਰਡਰ ਕਰਨਾ ਹੋਵੇ ਤਾਂ ਕਰ ਸਕਦੇ ਹੋ ਜੀ। ਇਹ ਦੋ ਕਿਲੋ ਮਿਰਚਾਂ।